ਆਪਣਾ ਅ, ਜਿਹੜੀ ਚਾਈਨਾ ਡੋਰ ਦੀ ਵਿਕਰੀ ਜਿਹੜੀ ਹੈਗੀ ਹੈ, ਉਹਨੇ ਕਾਫੀ ਕੁਐਸਚਨ ਮਾਰਕ ਖੜੇ ਕੀਤੇ ਹੋਏ ਨੇ। ਲੋਕਾਂ ਨੂੰ ਜਿਹੜਾ ਹੈਗਾ ਆਪਾਂ ਬਾਰ-ਬਾਰ ਗੱਲਬਾਤ ਵੀ ਕਰ ਰਹੇ ਹਾਂ, ਉਹਨਾਂ ਨੂੰ ਦੱਸ ਵੀ ਰਹੇ ਹਾਂ ਕਿ ਇਹਦੇ ਬੜੇ ਮਾੜੇ ਪ੍ਰਭਾਵ ਹੈਗੇ ਨੇ।
ਸ਼ੋਰ ਖੁੱਲ ਕੇ ਹੀ ਹੈ, ਸ਼ੋਰ ਤਾਂ ਹੀ ਆਉਣਾ।
ਹਾਂ, ਲਿਆ ਕੇ ਦਿੰਦੇ ਹੋ।
ਚਾਈਨਾ ਡੋਰ ਨੂੰ ਲੈ ਕੇ ਹਰ ਪਾਸੇ ਪੁਲਿਸ ਵੱਲੋਂ ਸੁਰੱਖਿਆ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਐਸਐਸਪੀ ਰੋਪੜ ਗੁਲਨੀਤ ਸਿੰਘ ਖੁਰਾਣਾ ਵੱਲੋਂ ਅੱਜ ਰੋਪੜ ਦੇ ਪਤੰਗ ਬਾਜ਼ਾਰ ਦੀ ਅਚਨਚੇਤ ਚੈਕਿੰਗ ਕੀਤੀ ਗਈ। ਇਸ ਦੌਰਾਨ ਐਸਐਸਪੀ ਵੱਲੋਂ ਖਾਸ ਤੌਰ ਉੱਤੇ ਦੁਕਾਨਦਾਰਾਂ ਨੂੰ ਚਾਈਨਾ ਡੋਰ ਦੇ ਖਿਲਾਫ ਦਿੱਤੀ ਗਈ ਮੁਹਿੰਮ ਬਾਬਤ ਜਾਣਕਾਰੀ ਵੀ ਦਿੱਤੀ ਗਈ। ਐਸਐਸਪੀ ਨੇ ਦੱਸਿਆ ਕਿ ਚਾਈਨਾ ਡੋਰ ਵੇਚਣਾ ਅਤੇ ਉਸ ਦੇ ਨਾਲ ਪਤੰਗ ਨੂੰ ਉਡਾਉਣਾ ਦੋਨੋਂ ਹੀ ਕਾਨੂੰਨੀ ਜੁਰਮ ਨੇ ਅਤੇ ਜੇਕਰ ਕਿਸੇ ਦੁਕਾਨਦਾਰ ਵੱਲੋਂ ਚਾਈਨਾ ਡੋਰ ਦੀ ਵਿਕਰੀ ਕੀਤੀ ਜਾਵੇਗੀ ਤਾਂ ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਪੂਰੇ ਮਾਮਲੇ 'ਚ ਹੋਰ ਕੀ ਕੁਝ ਕਹਿਣਾ ਐਸਐਸਪੀ ਦਾ, ਤੁਸੀਂ ਖੁਦ ਹੀ ਸੁਣ ਲਵੋ।
ਆਪਣਾ ਅ, ਜਿਹੜੀ ਚਾਈਨਾ ਡੋਰ ਦੀ ਵਿਕਰੀ ਜਿਹੜੀ ਹੈਗੀ ਹੈ, ਉਹਨੇ ਕਾਫੀ ਕੁਐਸਚਨ ਮਾਰਕ ਖੜੇ ਕੀਤੇ ਹੋਏ ਨੇ। ਲੋਕਾਂ ਨੂੰ ਜਿਹੜਾ ਹੈਗਾ ਆਪਾਂ ਬਾਰ-ਬਾਰ ਗੱਲਬਾਤ ਵੀ ਕਰ ਰਹੇ ਹਾਂ, ਉਹਨਾਂ ਨੂੰ ਦੱਸ ਵੀ ਰਹੇ ਹਾਂ ਕਿ ਇਹਦੇ ਬੜੇ ਮਾੜੇ ਪ੍ਰਭਾਵ ਹੈਗੇ ਨੇ। ਪਿਛਲੇ ਦਿਨੀ ਤੁਸੀਂ ਦੇਖਿਆ ਵੀ ਹੋਣਾ, ਅਖਬਾਰ ਵਿੱਚ ਕਾਫੀ ਵੱਡਾ ਜਿਹੜਾ ਹੈਗਾ ਇੱਕ ਬੈਨਰ ਲੱਗਾ ਹੋਇਆ ਸੀ, ਜਿਹਦੇ ਵਿੱਚ ਲੋਕਾਂ ਦੇ ਗਲੇ ਕੱਟੇ ਹੋਏ ਸੀ, ਹੱਥ ਕੱਟੇ ਹੋਏ ਨੇ, ਕੁਝ ਪੰਛੀਆਂ ਨੂੰ ਜਿਹੜਾ ਹੈਗਾ ਚਾਈਨਾ ਡੋਰ ਨੇ ਜ- ਉਹਨਾਂ ਦੀ ਜਾਨ ਹੀ ਲੈ ਲਈ। ਤੇ ਅ, ਲੋਕਾਂ ਨੂੰ ਇੱਕ ਤੇ ਆਪਾਂ ਇੱਕ ਜਿੱਥੇ ਰਿਕੁਐਸਟ ਕਰਦੇ ਹੈਗੇ ਆ ਕਿ ਤੁਸੀਂ ਸਾਧਾਰਨ ਧਾਗੇ ਦਾ ਪ੍ਰਯੋਗ ਕਰੋ, ਜਿਹਦੇ ਨਾਲ ਪਤੰਗ ਉਡਾਉਣ ਦਾ ਜਿਹੜਾ ਹੈਗਾ ਮਜ਼ਾ ਲਿਆ ਜਾ ਸਕੇ, ਉੱਥੇ ਹੀ ਜਿਹੜੀ ਰੂਪਨਗਰ ਪੁਲਿਸ ਹੈਗੀ ਹੈ, ਪੂਰੀ ਤਰੀਕੇ ਦੇ ਨਾਲ ਮੁਸਤੈਦ ਹੈਗੀ ਹੈ। ਪਹਿਲਾਂ ਵੀ ਆਪਾਂ ਰਿਕਵਰੀਜ਼ ਕੀਤੀਆਂ ਹੈਗੀਆਂ ਨੇ, ਚੰਗੀ ਰਿਕਵਰੀ ਸਾਡੀਆਂ ਹੋਈਆਂ ਨੇ ਔਰ ਅੱਜ ਵੀ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਵਿੱਚ ਆਪਾਂ ਦਬਿਸ਼ ਕਰ ਰਹੇ ਹੈਗੇ ਆ। ਜਿੱਥੇ ਜਿੱਥੇ ਸਾਨੂੰ ਸ਼ਿਕਾਇਤਾਂ ਹੈਗੀਆਂ ਨੇ ਔਰ ਮਾਰਕੀਟਸ ਹੈਗੀਆਂ ਨੇ ਜਿਹੜੀ ਅ, ਡੋਰ ਨੂੰ ਵੇਚਣ ਦੀਆਂ, ਉੱਥੇ ਆਪਾਂ ਚੈਕਿੰਗ ਕਰਾ ਰਹੇ ਹੈਗੇ ਆ ਤੇ ਸਾਨੂੰ ਉਮੀਦ ਹੈਗੀ ਕਿ ਜਿਹੜੇ ਅ, ਕਾਲੇ ਕਾਰੋਬਾਰੀ ਹੈਗੇ ਨੇ, ਜਿਹੜੇ ਚਾਈਨਾ ਡੋਰ ਵੇਚ ਰਹੇ ਹੈਗੇ ਨੇ, ਉਹਨਾਂ ਤੇ ਆਪਾਂ ਜਿਹੜਾ ਹੈਗਾ ਨਕੇਲ ਕੱਸ ਪਾਵਾਂਗੇ ਔਰ ਰਿਕਵਰੀ ਕਰਾਂਗੇ। ਬਿਲਕੁਲ, ਹੁਣੇ ਜਿਹੜੀ ਆਪਾਂ ਦੁਕਾਨਾਂ ਤੇ ਚੈਕਿੰਗ ਕੀਤੀ ਹੈ, ਉੱਥੇ ਕੁਝ ਦੁਕਾਨਦਾਰਾਂ ਨੇ ਸਾਨੂੰ ਇਹ ਦੱਸਿਆ ਹੈਗਾ ਕਿ ਆਨਲਾਈਨ ਵੀ ਜਿਹੜਾ ਹੈਗਾ ਅਮੇਜ਼ਨ ਦੀ ਵਿਕਰੀ ਹੋ ਰਹੀ ਹੈ ਤੇ ਇਸ ਚੀਜ਼ ਨੂੰ ਆਪਾਂ ਹਾਈਲਾਈਟ ਕਰਾਂਗੇ ਉੱਪਰ, ਜਿਹਦੇ ਨਾਲ ਜਿਹੜੀ ਇਹਦੀ ਆਨਲਾਈਨ ਵਿਕਰੀ ਹੈਗੀ ਹੈ, ਉਹਨੂੰ ਬੰਦ ਕੀਤਾ ਜਾ ਸਕੇ। ਉਹਦੇ ਕੋਲੋਂ ਰਿਕਵਰੀ ਸਾਡੇ ਕੋਲ ਵੀ ਹੋਈ ਹੈ ਰੋਪੜ ਵਿੱਚ ਵੀ ਔਰ ਲੁਧਿਆਣੇ ਵੀ ਕਾਫੀ ਵਧੀਆ ਜਿਹੜਾ ਹੈਗਾ ਆਪਰੇਸ਼ਨ ਹੋਇਆ, ਕਾਫੀ ਵੱਡੀ ਰਿਕਵਰੀ ਜਿਹੜੀ ਉਹਦੇ ਕੋਲੋਂ ਹੋਈ ਹੈ। ਤੇ ਇਹੋ ਜਿਹੇ ਕੁਝ ਕਾਲੇ ਕਾਰੋਬਾਰੀ ਹੈਗੇ ਨੇ। ਦੇਖੋ, ਗੱਲ ਕੀ ਹੈਗੀ ਕਿ ਇੱਕ ਚੀਜ਼ ਬਣੀ ਕਿਸੇ ਹੋਰ ਪਰਪਸ ਵਾਸਤੇ। ਇਹ ਫਿਸ਼ਰਮੈਨ ਦਾ ਜਿਹੜਾ ਨੈਟ ਹੁੰਦਾ ਹੈ, ਮਛੁਆਰੇ ਦਾ ਜਿਹੜਾ ਨੈਟ ਹੁੰਦਾ ਹੈ, ਉਹਦੇ ਵਾਸਤੇ ਪਲਾਸਟਿਕ ਦੀ ਡੋਰੀ ਹੁੰਦੀ ਹੈ। ਲੋਕਾਂ ਨੇ ਇਹਦਾ ਇਸਤੇਮਾਲ ਕਰਨਾ ਸ਼ੁਰੂ ਕਰਤਾ ਪਤੰਗ ਉਡਾਉਣ ਵਾਸਤੇ ਔਰ ਜਦੋਂ ਪਤੰਗ ਉਡਾਉਂਦੇ ਨੇ ਤਾਂ ਉਹਨਾਂ ਦੀ ਉਂਗਲ ਵੀ ਕੱਟਦੀਆਂ ਹੈਗੀਆਂ ਨੇ ਤੇ ਨਾਲ ਦੇ ਨਾਲ ਜਿੱਥੇ ਉਹ ਫਸ ਜਾਂਦੀ ਹੈਗੀ ਹੈ, ਉੱਥੇ ਕਿਸੇ ਇਨਸਾਨ ਦੀ ਜਾਨ ਤੇ ਜਿਹੜਾ ਆਪਣਾ ਜਿਹੜਾ ਮੌਕ ਮੂਕ ਆਪਣਾ ਜਾਨਵਰ ਹੈਗਾ, ਪੰਛੀ ਹੈਗਾ, ਉਹਦੀ ਵੀ ਜਾਨ ਲੈ ਲੈਂਦੀਆਂ ਹੈਗੀਆਂ ਨੇ। ਤੇ ਲੋਕਾਂ ਨੂੰ ਆਪ ਗੁਰੇਜ਼ ਕਰਨਾ ਚਾਹੀਦਾ ਹੈ ਕਿ ਇਹੋ ਜਿਹੀ ਜਿਹੜੀ ਜਾਨਲੇਵਾ ਡੋਰ ਹੈਗੀ, ਉਹਨਾਂ ਦਾ ਇਸਤੇਮਾਲ ਨਾ ਕੀਤਾ ਜਾਵੇ। ਔਰ ਮੈਂ ਸਮਝਦਾ ਪਤੰਗਬਾਜ਼ੀ ਦਾ ਜਿਹੜਾ ਸਭ ਤੋਂ ਚੰਗਾ ਮਜ਼ਾ ਹੈਗਾ, ਉਹ ਪੁਰਾਣੇ ਮਾਂਝੇ ਵਿੱਚ ਹੈਗਾ, ਜਿਹਨੂੰ ਜਦੋਂ ਲੜਾਉਂਦੇ ਆ ਤਾਂ ਉਹਦੇ ਵਿੱਚ ਤਕਨੀਕ ਵੀ ਇਸਤੇਮਾਲ ਹੁੰਦੀ ਹੈ ਤੇ ਲੋਕਾਂ ਦੀ ਜਿਹੜੀ ਇੱਕ ਜਿਹੜੀ ਵਰਕਿੰਗ ਸਟਾਈਲ ਹੈਗੀ ਹੈ ਕਿ ਕਿਸ ਤਰੀਕੇ ਦੇ ਨਾਲ ਪਤੰਗ ਨੂੰ ਘੁਮਾਉਣਾ ਹੈ, ਕਿਸ ਤਰੀਕੇ ਦੇ ਨਾਲ ਖਿੱਚਣਾ ਹੈਗਾ, ਉਹ ਸਾਰਾ ਕੁਝ ਪਤਾ ਲੱਗਦਾ ਹੈਗਾ। ਤੇ ਆਪਾਂ ਪੁਰਾਣੇ ਆਪਣੇ ਟ੍ਰੈਡੀਸ਼ਨਲ ਮਾਂਝੇ ਵੱਲ ਜਾਈਏ ਤੇ ਜਿਹੜਾ ਜਾਨਲੇਵਾ ਧਾਗਾ ਹੈਗਾ, ਜਿਹੜਾ ਚਾਈਨਾ ਡੋਰ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ, ਉਹਦਾ ਇਸਤੇਮਾਲ ਨਾ ਕੀਤਾ ਜਾਵੇ।
ਸਰ, ਰੋਪੜ ਦੇ
ਪਿੱਛੇ ਜਦੋਂ ਲੋਹੜੀ ਦਾ ਦਿਨ ਸੀਗਾ, ਉਸ ਦਿਨ ਆਪਾਂ ਸਪੈਸ਼ਲ ਪੁਲਿਸ ਟੀਮਾਂ ਵੀ ਬਣਾਈਆਂ ਸੀਗੀਆਂ। ਆਪਾਂ ਘਰਾਂ ਤੇ ਵੀ ਜਿਹੜਾ ਹੈਗਾ ਲੋਕਾਂ ਨੂੰ ਨੋਟਿਸ ਦਿੱਤੇ ਹੈਗੇ ਨੇ ਕਿ ਤੁਸੀਂ ਅਗਰ ਚਾਈਨਾ ਡੋਰ ਦਾ ਇਸਤੇਮਾਲ ਕਰਦੇ ਹੋਏ ਪਾਏ ਗਏ ਤੇ ਤੁਹਾਡੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ। ਹੁਣ ਬਸੰਤ ਪੰਚਮੀ ਨੇੜੇ ਆ ਰਹੀ ਹੈਗੀ ਹੈ ਤੇ ਇੱਥੇ ਰੋਪੜ ਜ਼ਿਲ੍ਹੇ ਵਿੱਚ ਬਸੰਤ ਪੰਚਮੀ ਤੇ ਕਾਫੀ ਲੋਕ ਜਿਹੜੇ ਹੈਗੇ ਨੇ ਪਤੰਗਾਂ ਉਡਾਉਂਦੇ ਨੇ। ਤੇ ਮੈਂ ਦੁਬਾਰਾ ਦੁਬਾਰਾ ਤੁਹਾਡੇ ਰਾਹੀਂ ਜਿਹੜਾ ਹੈਗਾ ਸਾਰਿਆਂ ਨੂੰ ਮੈਸੇਜ ਕਰਨਾ ਚਾਹੁੰਦਾ ਹੈ, ਦੱਸਣਾ ਚਾਹੁੰਦਾ ਹੈਗਾ ਕਿ ਆਪਾਂ ਜਿਹੜਾ ਟ੍ਰੈਡੀਸ਼ਨਲ ਧਾਗਾ ਹੈ ਉਹਦਾ ਇਸਤੇਮਾਲ ਕਰੀਏ, ਚਾਈਨਾ ਡੋਰ ਤੋਂ ਗੁਰੇਜ਼ ਕਰੀਏ।
ਸਰ, ਅੰਡਰਗਰਾਉਂਡ ਵੀ?
ਦੇਖੋ, ਸੀਕ੍ਰੇਟ ਆਪਰੇਸ਼ਨ ਚੱਲਦੇ ਰਹਿੰਦੇ ਹੈਗੇ ਨੇ, ਲਗਾਤਾਰ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਰਹਿੰਦੇ ਆ ਔਰ ਇਨਫੋਰਮੇਸ਼ਨ ਜਿਹੜੀ ਹੈਗੀ ਆਪਾਂ ਲੈਂਦੇ ਰਹਿੰਦੇ। ਕੁਝ ਲੋਕਾਂ ਦੇ ਸਾਨੂੰ ਸ਼ੱਕ ਹੈਗਾ ਜਿੱਥੇ ਸਾਡਾ ਆਪਰੇਸ਼ਨ ਚੱਲ ਰਿਹਾ ਹੈਗਾ ਔਰ ਸਾਨੂੰ ਉਮੀਦ ਹੈਗੀ ਕਿ ਛੇਤੀ ਤੋਂ ਛੇਤੀ ਜਿਹੜਾ ਹੈਗਾ ਉਹ ਆਪਾਂ ਅਨਰਥ ਕਰਾਂਗੇ।
ਅਗਰ ਕੋਈ ਬੱਚਾ
ਅਗਰ ਕਾਨੂੰਨ ਮੁਤਾਬਿਕ ਦੇਖਿਆ ਜਾਵੇ ਤਾਂ ਪਰਚਾ ਉਹਦੇ ਤੇ ਵੀ ਬਣਦਾ ਹੈਗਾ। ਉਹੀ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੂੰ ਆਪਾਂ ਨੋਟਿਸ ਵੀ ਦਿੱਤੇ ਹੈਗੇ ਨੇ ਪਹਿਲਾਂ ਔਰ ਅੱਗੇ ਵੀ ਜਿਹੜਾ ਹੈਗਾ ਇਸ ਤਰੀਕੇ ਦੇ ਨੋਟਿਸ ਆਪਾਂ ਜਾਰੀ ਕਰਦੇ ਰਹਾਂਗੇ। ਕਿਸੇ ਜਿਹੜਾ ਇੱਕ ਛੋਟਾ ਬੱਚਾ ਹੈਗਾ, ਇਨੋਸੈਂਟ ਹੈਗਾ ਔਰ ਅੱਗੇ ਉਹਦਾ ਪੂਰਾ ਕੈਰੀਅਰ ਪੜਿਆ ਹੋਇਆ ਹੈ, ਤੇ ਮੈਂ ਮਾਪਿਆਂ ਦੀ ਰਿਸਪੌਂਸਿਬਿਲਟੀ ਸਮਝਦਾ ਹੈਗਾ ਕਿ ਉਹ ਆਪਣੇ ਬੱਚਿਆਂ ਨੂੰ ਸਮਝਾਉਣ ਔਰ ਇਹੋ ਜਿਹੇ ਧਾਗੇ ਦੇ ਪ੍ਰਯੋਗ ਤੋਂ ਉਹਨਾਂ ਨੂੰ ਦੂਰ ਰੱਖਣ।
ਬਸੰਤ ਪੰਚਮੀ ਨੂੰ ਲੈ ਕੇ ਕਿੰਨੀਆਂ ਕੁ ਟੀਮਾਂ ਬਣਾਈਆਂ ਗਈਆਂ?
ਕੋਈ ਡਰੋਨ ਰਾਹੀਂ ਵੀ ਕੋਈ?
ਦੇਖੋ ਜੀ, ਇਹ ਪ੍ਰਯੋਗ ਤੇ ਡਿਪੈਂਡ ਕਰਦਾ ਹੈਗਾ। ਜਿਸ ਤਰ੍ਹਾਂ ਰੋਪੜ ਜ਼ਿਲ੍ਹ ਸ਼ਹਿਰ ਵਿੱਚ ਜਿਹੜਾ ਹੈਗਾ ਕਾਫੀ ਜ਼ਿਆਦਾ ਹੈਗਾ ਔਰ ਸ਼ਹਿਰਾਂ ਵਿੱਚ ਜ਼ਿਆਦਾ ਹੈਗਾ, ਪਿੰਡਾਂ ਵਿੱਚ ਇਸ ਚੀਜ਼ ਦਾ ਜ਼ੋਰ ਜਿਹੜਾ ਹੈਗਾ ਘੱਟ ਹੈ ਉਸ ਹਿਸਾਬ ਨਾਲ। ਤੇ ਇੱਥੇ ਆਪਾਂ ਕਰੀਬ ਜਦੋਂ ਤੇਰਾਂ ਜਨਵਰੀ ਸੀਗੀ, ਲੋਹੜੀ ਦਾ ਦਿਨ ਸੀਗਾ, ਉਸ ਦਿਨ ਆਪਾਂ ਪੰਦਰਾਂ ਟੀਮਾਂ ਬਣਾ ਕਰਕੇ ਚੈਕਿੰਗ ਕਰਾਈ ਸੀਗੀ ਔਰ ਅੱਗੇ ਵੀ ਲਗਾਤਾਰ ਸਾਡੀ ਇਦਾਂ ਹੀ ਚੈਕਿੰਗ ਚੱਲਦੀ ਰਹੂਗੀ। ਟ੍ਰੈਡੀਸ਼ਨਲ ਫੈਸਟੀਵਲ ਹੈਗਾ ਔਰ ਲੋਕੀ ਇਸ ਚੀਜ਼ ਨੂੰ ਮਨਾਉਂਦੇ ਹੈਗੇ ਨੇ, ਆਪਸ ਵਿੱਚ ਇੱਕ ਦੂਜੇ ਦੇ ਨਾਲ ਚਾਅ ਕਰਦੇ ਹੈਗੇ ਨੇ, ਤੇ ਆਪਾਂ ਜ਼ਿਆਦਾ ਟ੍ਰੈਡੀਸ਼ਨਲ ਚੀਜ਼ਾਂ ਦੇ ਵਿਚਕਾਰ ਨਹੀਂ ਜਾਣਾ ਚਾਹੁੰਦੇ, ਬਟ ਜਿਹੜੀ ਚੀਜ਼ ਇਨਸਾਨ ਨੂੰ ਜਿਹੜੀ ਹੈਗੀ ਹੈ ਨੁਕਸਾਨ ਪਹੁੰਚਾ ਸਕਦੀ ਹੈਗੀ ਹੈ, ਜਾਨਵਰਾਂ ਨੂੰ ਨੁਕਸਾਨ ਪਹੁੰਚਾ ਸਕਦੀ ਹੈਗੀ ਹੈ, ਉਸ ਚੀਜ਼ ਦੇ ਅੱਗੇ ਆਪਾਂ ਪੂਰੀ ਤਰੀਕੇ ਦੇ ਨਾਲ ਉਹਦੇ ਅਗੇਂਸਟ ਹੈਗੇ ਆ। ਔਰ ਇੱਕ ਸੌ ਚੁਤਾਲੀ ਤਹਿਤ ਜਿਹੜੇ ਹੈਗੇ ਨੇ, ਦੋ ਸੌ ਤੇਈ ਬੀ ਐਨ ਐਸ ਐਸ ਦੇ ਤਹਿਤ ਜਿਹੜੇ ਹੈਗੇ ਡੀ ਸੀ ਸਾਹਿਬ ਨੇ ਆਰਡਰ ਵੀ ਕੀਤੇ ਹੋਏ ਨੇ ਔਰ ਆਪਾਂ ਉਹਨੂੰ ਇੰਪਲੀਮੈਂਟ ਕਰਵਾਵਾਂਗੇ।
ਠੀਕ
ਸਰਕਾਰੀ ਡਰੋਨ ਨਹੀਂ ਹੈਗਾ, ਤੁਹਾਡੇ ਰਾਹੀਂ ਆਪਾਂ ਜਿਹੜਾ ਹੈਗਾ ਡਰੋਨ ਯੂਜ਼ ਕਰਦੇ ਹੈਗੇ ਆ, ਤੇ ਜਿਸ ਤਰ੍ਹਾਂ ਹੋਏਗਾ, ਅਗਰ ਲੋੜ ਪਏਗੀ ਤਾਂ ਆਪਾਂ ਡਰੋਨ ਵੀ ਉਡਾਵਾਂਗੇ।
ਠੀਕ ਹੈ।
Thank you.